ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਵਧੀਆ ਹੋਵੋਗੇ। ਆਜੋ ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਦੀ ਆਪਣੀ ਮੰਮੀ ਨਾਲ ਕਿਸ ਗੱਲ ਪਿੱਛੇ ਹੋਈ ਲੜਾਈ ਤੇ ਅੱਗਿਓਂ ਮੰਮੀ ਨੇ ਵਿੱਕੀ ਨੂੰ ਸੁਣਾਈਆਂ ਖਰੀਆਂ ਖਰੀਆਂ। ਆਜੋ ਆਪਾਂ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਪ੍ਰੀਤ ਘਰੋਂ ਚਲ ਜਾਂਦੀ ਹੈ ਤਾਂ ਵਿੱਕੀ ਨੂੰ ਥੋੜ੍ਹਾ ਬਹੁਤ ਦੁੱਖ ਵੀ ਲੱਗਦਾ ਕਿ ਮੈਂ ਪ੍ਰੀਤ ਦੇ ਨਾਲ ਹੱਥ 'ਚ ਪ੍ਰੀਤ ਦੇ ਉੱਪਰ ਹੱਥ ਚੱਕ ਕੇ ਮੈਂ ਗਲਤ ਕੀਤਾ ਕਿ ਮੈਨੂੰ ਇਵੇਂ ਨਹੀਂ ਕਰਨਾ ਚਾਹੀਦਾ ਸੀ। ਉਹ ਇਕੱਲਿਆਂ ਬੈਠ ਕੇ ਥੋੜ੍ਹਾ ਟਾਈਮ ਸੋਚਦਾ ਵੀ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ ਅਤੇ ਹੁਣ ਪ੍ਰੀਤ ਤਾਂ ਘਰੋਂ ਚਲੇ ਗਈ ਆ, ਉਹਨਾਂ ਨੂੰ ਵਾਪਸ ਕਿਵੇਂ ਲੈ ਕੇ ਆਂਦਾ ਜਾਵੇ। ਅਤੇ ਫਿਰ ਉਹ ਆਪਣੀ ਮੰਮੀ ਦੇ ਨਾਲ ਵਿੱਕੀ ਫਿਰ ਆਪਣੀ ਮੰਮੀ ਦੇ ਨਾਲ ਗੱਲ ਕਰਦਾ ਕਿ ਤੈਨੂੰ ਕੀ ਲੋੜ ਸੀ ਕਮੇਟੀਆਂ ਦੇ ਵਿੱਚ ਬੋਲੀ ਵਧਾਉਣ ਦੀ? ਜੇ ਸੋਨੂੰ ਹੁਣੀ ਕਮੇਟੀ ਲੈਂਦੇ ਸੀ ਤਾਂ ਉਹਨਾਂ ਨੂੰ ਲੈ ਲੈ ਲੈਣ ਦਿੰਦੀ। ਤੂੰ ਪੰਜ ਹਜ਼ਾਰ ਬੋਲੀ ਦਾ ਰੇਟ ਵਧਾ ਕੇ ਇੰਨੇ ਘਾਟੇ ਦੇ ਵਿੱਚ ਕਮੇਟੀ ਕਿਉਂ ਆਪਣੇ ਨਾਮ ਕੀਤੀ? ਜੇ ਤੈਨੂੰ ਪੈਸਿਆਂ ਦੀ ਲੋੜ ਸੀ ਫਿਰ ਵੀ ਮੈਂ ਮੰਨਦਾ, ਪਰ ਤੈਨੂੰ ਤਾਂ ਪੈਸਿਆਂ ਦੀ ਲੋੜ ਵੀ ਨਹੀਂ ਸੀ, ਫਿਰ ਵੀ ਤੂੰ ਐਵੇਂ ਕਿਉਂ ਕੀਤਾ? ਅੱਗੇ ਮੰਮੀ ਕਹਿੰਦੀ ਹੈ ਕਿ ਮੈਂ ਕੁਛ ਨਹੀਂ ਕੀਤਾ, ਆਹ ਤਾਂ ਸਭ ਸੋ ਸੋਨੂੰ ਉਹਨਾਂ ਦੀ ਚਾਲ ਸੀ, ਉਹਨਾਂ ਨੇ ਮੈਨੂੰ ਇਸ ਦੇ ਵਿੱਚ ਫਸਾ ਦਿੱਤਾ ਅਤੇ ਆਪ ਵਿੱਚੋਂ ਨਿਕਲ ਗਏ ਅਤੇ ਮੈਂ ਹੁਣ ਘਾਟੇ ਦੇ ਵਿੱਚ ਮੈਨੂੰ ਕਮੇਟੀ ਚੁੱਕਣੀ ਪਈ। ਅਤੇ ਵਿੱਕੀ ਨੂੰ ਗੁੱਸਾ ਤਾਂ ਸਾਰਾ ਸਾਰਾ ਮੰਮੀ ਅਤੇ ਪ੍ਰੀਤ ਕਰਕੇ ਚੜ੍ਹਿਆ ਹੋਇਆ ਸੀਗਾ ਕਿ ਕਿ ਮੰਮੀ ਨੇ ਅੱਗੇ ਮੰਮੀ ਵਿੱਕੀ ਨੂੰ ਕਹਿੰਦੀ ਆ ਕਿ ਤੂੰ ਪ੍ਰੀਤ ਜਾਣ ਦਾ ਗੁੱਸਾ ਮੇਰੇ 'ਤੇ ਨਾ ਉਤਾਰ, ਤੈਨੂੰ ਕੀ ਲੋੜ ਸੀ ਪ੍ਰੀਤ ਦੇ ਪਰਸ ਵਿੱਚੋਂ ਪੈਸੇ ਕੱਢਣ ਦੀ? ਉਹ ਤੇਰੇ ਕਰਕੇ ਮੇਰੇ ਨਾਲ ਬਹਿਸਣ ਲੱਗ ਗਈ, ਸਾਰੀ ਗਲਤੀ ਤੇਰੀ ਆ ਤੇਰੀ ਆ। ਜਦੋਂ ਫੁੱਫੜ ਪ੍ਰੀਤ ਨੂੰ ਲੈ ਜਾਂਦਾ ਤਾਂ ਉਸ ਤੋਂ ਬਾਅਦ ਵਿੱਕੀ ਨੂੰ ਥੋੜ੍ਹਾ ਪਛਤਾਵਾ ਤਾਂ ਹੁੰਦਾ ਹੀ ਆ ਕਿ ਹੁਣ ਅੱਗਿਓਂ ਕਿਵੇਂ ਪ੍ਰੀ ਪ੍ਰੀਤ ਨੂੰ ਘਰ ਲਿਆਂਦਾ ਜਾਵੇ ਅਤੇ ਪਿੰਡ ਵਿੱਚ ਵੀ ਵਿੱਕੀ ਦੀ ਬਹੁਤ ਬੇਇੱਜ਼ਤੀ ਹੁੰਦੀ ਆ। ਇਸ ਗੱਲ ਪਿੱਛੇ ਪ੍ਰੀਤੀ ਇਸ ਗੱਲ ਪਿੱਛੇ ਵਿੱਕੀ ਔਰ ਉਹਦੀ ਮੰਮੀ ਆਪਸ ਵਿੱਚ ਬਹਿਸਦੇ ਆ। ਵਿੱਕੀ ਕਹਿੰਦਾ ਕਿ ਤੂੰ ਹਰ ਵੇਲੇ ਪ੍ਰੀਤ ਦੇ ਪਿੱਛੇ ਪਈ ਰਹਿੰਦੀ ਆ, ਉਹਦਾ ਕਈ ਵਾਰ ਕਸੂਰ ਵੀ ਨਹੀਂ ਹੁੰਦਾ, ਫਿਰ ਵੀ ਮੈਂ ਮੈਂ ਉਹਨੂੰ ਡਾਂਟ ਦਿੰਦਾ ਆ, ਤੈਨੂੰ ਵੀ ਥੋੜ੍ਹਾ ਬਹੁਤ ਕੰਪਰੋਮਾਈਜ਼ ਕਰਨਾ ਚਾਹੀਦਾ ਸੀਗਾ। ਅਤੇ ਅੱਗੇ ਮੰਮੀ ਬੋਲਦੀ ਆ ਕਿ ਤੂੰ ਅੱਜ ਬੜਾ ਪ੍ਰੀਤ ਦਾ ਸ ਹਮਾਇਤੀ ਬਣਿਆ ਹੋਇਆ ਆ, ਅੱਗੇ ਪਿੱਛੇ ਵੀ ਤਾਂ ਤੂੰ ਵੀ ਉਹਨਾਂ ਨਾਲ ਲੜਦਾ ਹੀ ਰਹਿੰਦਾ ਆ, ਤੂੰ ਉਸਦੇ ਪੈਸੇ ਕੱਢੇ ਆ, ਇਸ ਕਰਕੇ ਉਹ ਗੁੱਸੇ ਹੋਈ ਆ, ਇਸ ਕਰਕੇ ਗੱਲ ਵਧੀ ਆ। ਯਦੀ ਉਸਦੇ ਪੈਸੇ ਨਾ ਕੱਢਦਾ ਤਾਂ ਇੱਥੋਂ ਤੱਕ ਗੱਲ ਨਹੀਂ ਵਧਣੀ ਸੀਗੀ। ਤੇਰੇ ਪੈਸਿਆਂ ਦੇ ਕਰਕੇ ਆ ਸਾਰਾ ਪੰਗਾ ਪਿਆ ਆ, ਤੇਰੇ ਕਰਕੇ ਪ੍ਰੀਤ ਮੇਰੇ ਨਾਲ ਲੜਾਈ ਕਰੀ ਗਈ, ਤੈਨੂੰ ਵੀ ਥੋੜ੍ਹਾ ਬਹੁਤ ਸੋਚ ਕੇ ਕੰਮ ਕਰਨਾ ਚਾਹੀਦਾ ਸੀਗਾ। ਅੱਗ ਫਿਰ ਵਿੱਕੀ ਪਰੇਸ਼ਾਨ ਹੋ ਕੇ ਉੱਥੋਂ ਚਲਿਆ ਜਾਂਦਾ ਆ ਅਤੇ ਉਹ ਥੋੜ੍ਹਾ ਬਹੁਤ ਦੁੱਖ ਦੁਖੀ ਵੀ ਲੱਗਦਾ ਕਿ ਹੁਣ ਅੱਗੇ ਕੀ ਕੀਤਾ ਜਾਵੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।